ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਮੈਂ ਨਾ ਦੋ ਤਿੰਨ ਦਿਨ ਵੀਡੀਓ ਨਹੀਂ ਪਾਈ ਕਿਉਂਕਿ ਮੈਂ ਟੈਨਸ਼ਨ ਬਹੁਤ ਸੀਗੀ। ਕਦੇ ਕਰਾਂਗੇ ਸ਼ੇਅਰ ਤੁਹਾਡੇ ਨਾਲ। ਜੋ ਮੇਰੀ ਵੀਡੀਓ ਦੇਖਦੇ ਆ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ। ਸ਼ੇਅਰ ਕਰਾਂਗੇ। ਘਰ ਦੀਆਂ ਸੌ ਪ੍ਰੋਬਲਮ ਹੁੰਦੀਆਂ। ਅਤੇ ਜਿਮੂ ਨੇ ਅੱਜ ਮੇਰੇ ਨਾਲ ਲੜਾਈ ਬਹੁਤ ਕੀਤੀ ਆ। ਦੇਖੋ ਬੈਠਾ ਜਿਮੂ। ਜਿਮੂ, ਜਿਮੂ ਨਾ ਮੈਂ ਸਿਮਰਨ ਚੱਲਦਾ ਸੀ ਵਾਹਿਗੁਰੂ ਦਾ ਵਾਹਿਗੁਰੂ, ਮੈਂ ਉੱਚੀ ਉੱਚੀ ਨਾਲ ਕਰਨ ਲੱਗ ਗਈ ਅਤੇ ਐਂ ਬੈਠ ਗਈ, ਡਰ ਗਈ। ਮਾੜੇ ਜਿਹੇ ਤਾਂ ਡਰ ਜਾਂਦੀ ਇਹ, ਪਤਾ ਨਹੀਂ ਕਿਉਂ। ਜੇ ਮਾੜੇ ਜਿਹੀ ਉੱਚੀ ਗੱਲ ਵੀ ਕਰੂੰ ਤਾਂ ਵੀ ਡਰ ਜਾਂਦੀ ਹੈ। ਜਿਮੂ ਓਏ, ਕੀ ਹੋ ਗਿਆ ਪੁੱਤ? ਅਤੇ ਕਈ ਥਾਈਂ ਤਾਂ ਮੀਂਹ ਪਿਆ ਅੱਜ, ਕਹਿੰਦੇ ਅੰਮ੍ਰਿਤਸਰ, ਅਨੰਦਪੁਰ ਸਾਹਿਬ ਇੱਧਰ ਬਹੁਤ ਜ਼ਿਆਦਾ ਬਾਰਿਸ਼ ਹੋਈ। ਕੀ ਹੋ ਗਿਆ, ਡਰ ਗਿਆ? ਨਹੀਂ ਪੁੱਤ, ਕੋਈ ਡਰਨ ਵਾਲੀ ਗੱਲ ਨਹੀਂ, ਤਾਂ ਆਪਾਂ ਬਾਬੇ ਦਾ ਨਾਂ ਲੈਂਦੇ ਸੀ, ਵਾਹਿਗੁਰੂ ਵਾਹਿਗੁਰੂ ਐਂ ਕਹਿੰਦੇ ਸੀ, ਕਹਿੰਦੇ ਸੀ ਨਾ। ਅਤੇ ਅੱਜ ਬਹੁਤ ਕਹਿੰਦੇ ਬਾਰਿਸ਼ ਹੋਈ ਹੈ। ਅੱਜ ਮਾੜੀ ਟੈਨਸ਼ਨ ਉਤਰੀ, ਅੱਜ ਰੱਬ ਦਾ ਨਾਂ ਲਈ ਗਏ ਸਾਰਾ ਦਿਨ, ਪਰਮਾਤਮਾ ਵੀ ਤੂੰ ਹੀ ਆ, ਜੋ ਕੋਈ ਵੀ ਆ ਹੈ ਨਾ ਪ੍ਰੋਬਲਮ ਆ ਕੋਈ ਵੀ, ਤੂੰ ਹੀ ਸੋਲਵ ਕਰਨੀ, ਤੂੰ ਹੀ ਹੱਲ ਕਰਨੀ ਆ। ਅਸੀਂ ਤਾਂ ਰੱਬ ਨੂੰ ਮੰਨਣ ਵਾਲੇ ਆ, ਪਤਾ ਕਿਸੇ ਚੀਜ਼ 'ਚ ਵਿਸ਼ਵਾਸ ਨਹੀਂ, ਕਿਸੇ ਨੂੰ ਮੰਨਦੇ ਨਹੀਂ, ਇਕੱਲੇ ਪਰਮਾਤਮਾ ਤੈਨੂੰ ਹੀ ਆ, ਪਰਮਾਤਮਾ ਨੂੰ ਮੰਨਦੇ ਆ। ਇਸੇ ਨੇ ਭਲਾ ਕਰਨਾ, ਇਸੇ ਨੇ ਸਭ ਕੁਛ ਕਰਨਾ। ਅਤੇ ਗਰਮੀ ਬਹੁਤ ਜ਼ਿਆਦਾ ਗੁੰਮ ਹੋਈ ਪਈ ਆ ਸਾਡੇ ਤਾਂ। ਊਂ ਸਾਡੇ ਬਾਰਿਸ਼ ਦੋ ਵਾਰੀ ਪੈ ਗਈ, ਇੱਕ ਦਿਨ ਤਾਂ ਇੱਕ ਦਿਨ ਛੱਡ ਕੇ, ਇੱਕ ਦਿਨ ਤਾਂ ਢਾਈ ਘੰਟੇ ਪਈ, ਇੱਕ ਦਿਨ ਅੱਧਾ ਘੰਟਾ ਪਈ। ਉਦੋਂ ਮੈਂ ਵੀਡੀਓ ਪਾਈ ਸੀਗੀ, ਕੋਠੇ 'ਤੇ ਪਾਣੀ ਬਹੁਤ ਜ਼ਿਆਦਾ ਖੜ੍ਹ ਗਿਆ ਸੀ। ਪਰਸੋਂ ਅਸੀਂ ਗਏ ਸੀ ਕਿਤੇ ਅਤੇ ਉਦੋਂ ਤਾਂ ਕਹਿੰਦੇ ਅੱਧਾ ਕੁ ਘੰਟਾ ਹੀ ਪਈ ਆ, ਅਤੇ ਪਰ ਬਹੁਤ ਜ਼ਿਆਦਾ ਗੁੰਮ ਹੋਇਆ ਪਿਆ। ਜਿਮੂ, ਹੂੰ ਕੀ ਹੋ ਗਿਆ ਜੀ? ਕੀ ਹੋ ਗਿਆ? ਹੂੰ ਕੀ ਹੋ ਗਿਆ? ਡਰ ਗਿਆ ਤੂੰ? ਕੁਛ ਨਹੀਂ ਕਹਿੰਦਾ ਤੈਨੂੰ ਕੋਈ ਵੀ। ਇਹ ਸਿਮਰਨ ਕਰੇ ਤਾਂ ਮੈਂ ਉੱਧਰੋਂ ਬਾਬਾ ਕਰਦਾ ਸੀ, ਨਾਲ ਮੈਂ ਲੱਗ ਗਈ ਵਾਹਿਗੁਰੂ ਵਾਹਿਗੁਰੂ ਕਰਨ ਤੇ ਡਰ ਗਈ, ਡਰ ਕੇ ਪੈ ਜਾਂਦੀ ਆ। ਸਵੇਰੇ ਆਈ ਅਸੀਂ, ਮੈਂ ਮਾੜੀਆਂ ਉੱਚੀ ਉੱਚੀ ਗੱਲਾਂ ਕਰ ਕਿ ਉਹ ਨਾ ਪੱਖੀ ਚੱਲਦੀ ਸੀ ਉਹਦੀ ਰਸੋਈ ਦੀ, ਅਤੇ ਇਹ ਆ ਕੇ ਅੰਦਰ ਆ ਕੇ ਲੁੱਕ ਕਰਨਾ ਜਾਂ ਨਾਲ ਆਈ ਜਮਾਂ ਲੱਗ ਕੇ ਸੌਂ ਗਈ। ਹੈਂ, ਘੁੰਮੀ ਕਰਨ ਜਾਣਾ? ਸਾਰਾ ਦਿਨ ਘੁੰਮੀ, ਸਾਰਾ ਦਿਨ ਘੁੰਮੀਆਂ ਭਾਲਦਾ ਤੂੰ, ਹੈਂ? ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ। ਦੇਖੋ ਦੇਖੋ ਲੜਾਈਆਂ, ਦੇਖੋ ਭਾਈ ਲੜਾਈਆਂ, ਦੇਖੋ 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 ਜੀ ਮੈਂ ਲੜਾਈਆਂ। ਹਾਏ ਦੰਦੀ ਵੱਢਦਾ, ਹਾਏ ਦੰਦੀ ਵੱਢਦਾ, ਦੇਖੋ ਲੱਤ ਤੇ। ਮੇਰਾ ਮੁੰਡਾ ਨਹੀਂ, ਤੂੰ ਪਰੇ ਹੋ ਜਾ, ਪਰੇ ਹੋ ਜਾ ਬਾਬੂ, ਪਰੇ ਹੋ ਜਾ। ਹਾਏ ਦੰਦੀ ਵੱਢਤੀ ਜਿਮੂ ਨੇ। ਨਾ ਪੁੱਤ, ਇਹੋ ਜਿਹੇ ਕੰਮ ਹੈ ਜੀ। ਮੌਸਮ ਦੇਖੋ, ਬਹੁਤ ਗਰਮੀ ਪਈ, ਹੁਣ ਤਾਂ ਹਵਾ ਚੱਲ ਪਈ। ਆਹਾ, ਸਾਡੇ ਮੌੜ ਮੰਡੀ 'ਚ ਤਾਂ ਮੀਂਹ ਬਹੁਤ ਪੈ ਗਿਆ। ਆਏ ਹਾਏ, ਠੰਡੀ ਠਾਰ ਹਵਾ ਓਏ, ਕਿੰਨੀ ਸੋਹਣੀ। ਪਤਾ ਨਹੀਂ ਹਨੇਰੀ ਹੈ, ਪਤਾ ਨਹੀਂ ਹਵਾ ਹੀ ਠੰਡੀ ਆਈ ਹੈ। ਦੇਖੋ, ਬੂਟਿਆਂ ਨੂੰ ਵੀ ਸੁਰਤ ਆ ਗਈ ਵਿਚਾਰਿਆਂ ਨੂੰ। ਆਹ ਦੇਖੋ, ਮੀਂਹ ਪੈ ਗਿਆ।
ਕਰਦਾ ਹੈ? ਕੀ ਕਰਦਾ ਬੈਠਾ? ਦਰਵਾਜ਼ਾ ਖੋਲ ਕੇ ਬਹਿ ਜਾ ਕਰ ਚੰਗਾ। ਘੁੰਮੀ ਕੰਚ ਚਲਾ ਜਾ, ਚਲੀ ਗਈ। ਆ ਜਾ ਫਿਰ, ਆ ਜਾ, ਆ ਜਾ, ਆ ਜਾ। ਉਹਦੀ ਤਿਆਰ ਹੋ ਗਿਆ। ਆ ਜਾ, ਆ ਜਾ। ਇੱਧਰ ਕਿੱਧਰ ਨੂੰ ਜਾਣਾ? ਉਰੇ ਇੱਧਰ ਮੇਰੀ ਗੱਲ ਸੁਣ। ਜਿਮੂ, ਕਿੱਥੇ ਜਾਣਾ? ਇਹ ਮਾਂ ਬਿੱਲਿਆ, ਮਾਂ ਬਿੱਲਿਆ, ਮਾਂ ਬਿੱਲਿਆ। ਆ ਜਾ, ਆ ਜਾ। ਕਿੱਥੇ ਜਾਣਾ? ਤਿਆਰ ਹੋ ਗਿਆ, ਤਿਆਰ। ਲੜਾਕੂ, ਲੜਾਕੂ, ਜਾ ਜਾ ਲੜਾਕੂ, ਸੌਂ ਜਾ ਚਲ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਪੁੱਛੋ ਨਾ, ਬਹੁਤ ਜ਼ਿਆਦਾ ਗਰਮੀ ਹੈ, ਇੰਨਾ ਬੁਰਾ ਹਾਲ ਹੈ ਨਾ। ਤੇ ਬਾਰਿਸ਼ ਹਰ ਰੋਜ਼ ਆਉਂਦੀ, ਅੱਜ ਵੀ ਆਈ ਆ ਸਾਡੇ ਤਾਂ ਪੰਜ ਵਜੇ। ਜਿੰਮੀ ਹੁਣ ਵੀ ਘੁੰਮਣ ਗਈ ਹੋਈ ਆ, ਦੇਖ ਲਓ, ਘੁੰਮਣੀ ਕਰਨ ਗਿਆ ਹੋਇਆ ਜਿੰਮੀ। ਆ ਬੂਟਿਆਂ ਨੂੰ ਸੁਰਤ ਆ। ਆ ਦੇਖ ਕਿੰਨਾ ਭਾਰਾ ਹੋ ਗਿਆ। ਹਜੇ ਸਾਡੇ ਜਾਮਨਾਂ, ਇੰਨੇ ਜਾਮਣ ਲੱਗੇ ਹੋਏ ਆ ਨਾ, ਭਰੇ ਪਏ ਆ। ਆ ਦੇਖੋ, ਬਾਹਰਲੇ ਪਾਸੇ ਬਹੁਤ ਜ਼ਿਆਦਾ। ਜਿੰਮੂ ਆ ਗਿਆ।
ਹਾਂਜੀ।
ਘੋੜੀ ਕਹਿਣਗੇ ਉਹ ਦਿਆ।
ਤੇ ਮਹਾਰਾਜ ਕਹਿੰਦੇ ਆ ਵੀ ਇਹ ਜਿਹੜੇ ਦੁਨਿਆਵੀ ਪੁੰਨ ਆ, ਇਹਨਾਂ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪਤਾ ਨਹੀਂ ਕਿੰਨੇ ਕੁ ਜਨਮ ਲਗਾਤਾਰ ਹੋ ਗਏ। ਜੋ ਮੂਲ ਦਰਗਾਹ ਹੈ, ਜੋ ਮੂਲ ਸੱਚ ਹੈ, ਉਹਦੇ ਵੱਲ ਆਪਣਾ ਧਿਆਨ ਹੀ ਨਹੀਂ ਜੁੜਿਆ। ਜਿਵੇਂ ਜਿਵੇਂ ਵਿਚਾਰ ਆਈ ਜਾਂਦੇ ਆ, ਵਿਚਾਰ ਆਉਂਦੇ ਜਾਂਦੇ ਆ, ਜੀਵ ਕਰਮ ਕਰੀ ਜਾਂਦਾ ਤੇ ਕਰਮ ਵੀ ਦੁਨਿਆਵੀ ਕਰਦਾ। ਕਰਮ ਦੋ ਤਰ੍ਹਾਂ ਦਾ ਹੈ। ਮਹਾਰਾਜ ਕਹਿੰਦੇ ਆ, ਕਰਨੀ ਆਪੋ ਆਪਣੀ, ਕੋ ਨੇੜੇ ਕੋ ਦੂਰ। ਕਰਮ ਦੋ ਤਰ੍ਹਾਂ ਦਾ ਹੈ, ਪਰ ਜੀਵ ਜਿਹੜਾ ਕਰਮ।